ਤਹਾ ਜਲਦੀ ਗਹਿराई ਤੋਂ ਧੰਨਵਾਦ ਕਰਨਾ ਤੁਸੀਂ ਅੱਜ ਉਹਦੇ ਕਵਰੇਜ ਕਰਨ ਲਈ ਪਹੁੰਚੇ ਹੋ ਅੱਜ ਸਾਡੇ ਖੰਨੇ ਹਲਕੇ ਦੇ ਲਈ ਬੜਾ ਮਾਣ ਵਾਲਾ ਦਿਨ ਹੈ ਜਦੋਂ ਸੰ 2022 ਦੇ ਵਿੱਚ ਆਪਾਂ ਆਮ ਆਦਮੀ ਪਾਰਟੀ ਨੂੰ ਵੋਟਾਂ પાਕੇ ਉਹਦੇ ਸਰਕਾਰમાં ਆਈ ਸੀ ਤਾਂ ਉਦੋਂ ਆਪਾਂ ਕਿਹਾ ਸੀ ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ ਇੱਕ ਮੌਕਾ ਭਗਵੰਤ ਮਾਨ ਸਾਹਿਬ ਨੂੰ ਤਾਂ ਉਹਦੇ ਤਹਿਤ ਪੰਜਾਬ ਦੇ 3 ਕਰੋੜ ਲੋਕਾਂ ਨੇ ਇਹ ਮੌਕਾ ਦਿੱਤਾ ਉਸੇ ਦੇ ਚੱਲਦੇ ਅੱਜ ਮੈਂ ਆਪਾਂ ਆਪਣੇ ਹਲਕੇ ਖੰਨੇ ਦੇ ਮੈਂ ਅੱਜ 6 ਸਕੂਲਾਂ ਦੇ ਵਿੱਚ ਜਿਹੜੇ ਵੱਡੇ ਕੰਮ ਹੋਏ ਨੇ ਅੱਜ ਆਪਾਂ 7 ਤਰੀਕ ਅਪ੍ਰੈਲ ਦੇ ਮਹੀਨੇ ਦੇ ਵਿੱਚ 2025 ਤੇ ਅੱਜ ਦੇ ਦਿਨ ਸੋ ਅਸੀਂ ਹੁਣ ਲਗਾਤਾਰ ਜਿਹੜੇ ਕੰਮ ਕੀਤੇ ਨੇ ਅੱਜ ਅਸੀਂ 6 ਸਕੂਲਾਂ ਦੇ ਵਿੱਚ ਵਿਜ਼ਿਟ ਕਰਕੇ ਇਹਦਾ ਉਦਘਾਟਨ ਕੀਤਾ 6 ਸਕੂਲਾਂ ਦਾ ਸੋ ਉਹ ਸਕੂਲਾਂ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਕੁਝ ਆਕੜੇ ਦੱਸਣ ਜਾ ਰਹੇ ਹਾਂ ਔਰ ਜਿਹੜੇ ਆਪਣੇ ਆਪ ਦੇ ਵਿੱਚ ਇਹ ਆਕੜੇ ਬੜੇ ਵੱਡੇ ਆਕੜੇ ਨੇ ਰਹੌਣ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਆਪਾਂ ਚਾਰ ਦਿਵਾਰੀ ਕਰਾਈ ਹੈ ਇਸ ਚਾਰ ਦਿਵਾਰੀ ਦੇ ਉੱਤੇ 19 ਲੱਖ ਰੁਪਿਆ ਸੀ ਖਰਚੀ ਹੈ ਬਾਥਰੂਮ ਦੀ ਪੂਰੀ ਦੀ ਪੂਰੀ ਤਿਆਰੀ ਕੀਤੀ ਹੈ ਉੱਥੇ ਕੁਝ ਰਿਪੇਅਰ ਸੀ ਰਿਪੇਅਰ ਵੀ ਕੀਤੀ ਹੈ ਇਹਦੇ ਤੇ 1 ਲੱਖ ਰੁਪਿਆ ਖਰਚਿਆ ਉਦੋਂ ਬਾਅਦ ਤੋਂ ਆਪਾਂ ਲਲਹੀੜੀ ਦੇ ਸਰਕਾਰੀ ਸੀਨੀਅਰ ਸੈਂਟਰੀ ਸਕੂਲ ਵੇਖਿਆ ਜਿੱਥੇ ਹੁਣ ਆਪਾਂ ਬੈਠੇ ਆ ਇਹਦੇ ਤੇ ਅਸੀਂ ਦੋ ਕਲਾਸਰੂਮ ਵੱਡੇ ਬਹੁਤ ਵੱਡੇ ਹਾਲ ਲੈਵਲ ਦੇ ਬਣਾਏ ਨੇ ਜਿਹਦੇ ਤੇ 15 ਲੱਖ 2000 ਰੁਪਿਆ ਲੱਗਿਆ ਤੇ ਦੋ ਆਧੁਨਿਕ ਤਰੀਕੇ ਦੀਆਂ ਲੈਬ ਲੈਬਾਰਟਰੀਜ਼ ਬਣਾਈਆਂ ਨੇ ਜਿਹਦੇ ਤੇ 15 ਲੱਖ 2000 ਰੁਪਇਆ ਉਧਰ ਤੇ ਲੱਗਿਆ ਤੇ ਅਸੀਂ ਉਹਦੇ ਨਵੇਂ ਬਾਥਰੂਮ ਬਣਾਏ ਆ ਬੱਚੀਆਂ ਦੇ ਲਈ ਕੁੜੀਆਂ ਦੇ ਲਈ ਉਹਦੇ ਤੇ ਸਾਡਾ 1.5 ਲੱਖ ਰੁਪਇਆ ਲੱਗਿਆ ਮਲਕਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਤਕਰੀਬਨ ਤਕਰੀਬਨ ਬਾਥਰੂਮਾਂ ਦੇ ਲਈ 1,66,000 ਰੁਪਇਆ ਬੱਚਿਆਂ ਦੇ ਬਾਥਰੂਮਾਂ ਲਈ ਮਲਕਪੁਰ ਤੇ ਲੱਗਿਆ ਤੇ ਰਤਨਹੀੜੀ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਤਿੰਨ ਕਮਰੇ ਬਣੇ ਨੇ ਬਹੁਤ ਵੱਡੇ ਲੈਵਲ ਦੇ ਵਧੀਆ ਕਮਰੇ ਬਣੇ ਨੇ ਇਹਦੇ ਤੇ 18,50,000 ਰੁਪਇਆ ਲੱਗੇ। ਬਣ ਕੇ ਤਿਆਰ ਹੋ ਚੁੱਕੇ ਨੇ ਤੁਸੀਂ ਦੇਖ ਸਕਦੇ ਹੋ ਵਿজিট ਕਰ ਸਕਦੇ ਹੋ। ਤੇ ਗੋਹ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਚਾਰ ਦੀਵਾਰੀ ਕਰਾਈ ਹੈ। ਮੈਂ ਜਦੋਂ ਗਿਆ ਸੀ ਉੱਥੇ ਉਹਨਾਂ ਨੇ ਮੇਰੇ ਅੱਗੇ ਡਿਮਾਂਡ ਰੱਖੀ ਸੀ ਕਿ ਸਾਡੇ ਸਕੂਲ ਦੀ ਚਾਰ ਦੀਵਾਰੀ ਕਰਾ ਦਿਓ। 4,75,000 ਰੁਪਏ ਦੀ ਅਸੀਂ ਚਾਰ ਦੀਵਾਰੀ ਕਰਾਈ ਹੈ ਉੱਥੇ ਤੇ ਉੱਥੇ ਬਾਥਰੂਮ ਬਣਵਾਏ ਨੇ 1,40,000 ਰੁਪਏ ਦੇ ਅਸੀਂ ਬਾਥਰੂਮ ਤਿਆਰ ਕਰਾਏ ਨੇ ਗੋਹ ਦੇ ਮਿਡਲ ਗੋਹ ਗਈ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਉਹਦੀ ਵੀ ਚਾਰਦੀਵਾਰੀ ਦਾ ਕੰਮ ਸੀ ਉਹ ਕਰਵਾਇਆ ਪੂਰਾ ਸਾਡਾ 2 ਲੱਖ ਰੁਪਿਆ ਉਹਦੀ ਚਾਰਦੀਵਾਰੀ ਦੇ ਉੱਤੇ ਲੱਗੇ ਸੋ ਇਹ ਅੱਜ ਦੇ 6 ਸਕੂਲ ਸੀਗੇ ਐਵੇਂ ਪਰਸੋਂ ਨੂੰ ਤੁਹਾਨੂੰ ਅਪਡੇਟ ਕਰਾਂਗੇ ਪਰਸੋਂ ਨੂੰ ਵੀ ਸਾਡੇ 6 ਸਕੂਲਾਂ ਦਾ ਅਸੀਂ ਉਦਘਾਟਨ ਕਰਨਾ ਹੈ ਫਿਰ ਇੱਕ ਦਿਨ ਛੱਡ ਕੇ ਫੇਰ 6 ਸਕੂਲਾਂ ਦਾ ਕਰਨਾ ਐਦਾਂ ਕਰਕੇ ਇਹ ਅਸੀਂ ਜਾਨੀ ਕਿ ਸਕੂਲਾਂ ਦਾ ਜਿਹੜਾ ਅਸੀਂ ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਸਿਹਤ ਦੇ ਖੇਤਰ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲੈ ਕੇ ਆਦਾਂਗੇ ਤੇ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਸ ਵਾਰ ਦਾ ਜਿਹੜਾ ਪੰਜਾਬ ਸਰਕਾਰ ਦਾ ਬਜਟ ਸੀ ਉਹਦੇ ਵਿੱਚ ਤਕਰੀਬਨ ਤਕਰੀਬਨ ਪੌਣੇ 18000 ਕਰੋੜ ਰੁਪਈਆ ਜਾਨੀ ਕਿ 17750 ਦੇ ਆਸ-ਪਾਸ ਕਰੋੜ ਰੁਪਈਆ ਸਿੱਖਿਆ ਦਾ ਬਜਟ ਰੱਖਿਆ ਗਿਆ ਜਿਹੜਾ ਅੱਜ ਤੱਕ ਦਾ ਹਿਸਟਰੀ ਦਾ ਸਭ ਤੋਂ ਵੱਡਾ ਬਜਟ ਹੈ ਸਿੱਖਿਆ ਦੀ ਕ੍ਰਾਂਤੀ ਦੇ ਲਈ ਜਿਸ ਦੇਸ਼ ਦਾ ਜਿਸ ਖਿੱਤੇ ਦਾ ਬੱਚਾ ਪੜ੍ਹ ਲਿਖ ਜਾਂਦਾ ਨਾ ਉਹ ਪੜ੍ਹਿਆ ਲਿਖਿਆ ਬੱਚਾ ਇਹਨਾਂ ਬੱਚਿਆਂ ਚ ਕੋਈ ਕੋ ਡਾਕਟਰ ਬੰਨਾ ਹੈ ਇਹਨਾਂ ਬੱਚਿਆਂ ਚ ਕੋਈ ਇੰਜੀਨੀਅਰ ਬੰਨਾ ਹੈ ਇਹਨਾਂ ਬੱਚਿਆਂ ਚ ਕੋਈ ਕੱਲ ਨੂੰ ਕੋ ਸਾਇੰਟਿਸਟ ਬੰਨਾ ਹੈ ਇਹਨਾਂ ਬੱਚਿਆਂ ਨੇ ਵਟੇ ਹੋ ਕੇ ਕਿਸੇ ਦੇ ਪੋਲੀਟੀਸ਼ੀਅਨ ਬਣ ਜਾਣਾ ਕੋਈ ਐਮਐਲਏ ਬਣੂ ਕੋਈ ਮੰਤਰੀ ਬਣੂ ਕੋ ਚੀਅਰਮੈਨ ਬਣੂ ਇਹ ਬੱਚੇ ਸਾਡੇ ਆਉਣ ਵਾਲੇ ਸਮੇਂ ਦਾ ਭਵਿੱਖ ਨੇ ਔਰ ਜਿਸ ਘਰ ਦਾ ਬੱਚਾ ਪੜ੍ਹ ਲਿਖ ਜਾਂਦਾ ਬਾਬਾ ਸਾਹਿਬ ਡਾਕਟਰ ਭੀਮਦਾਓਂ ਅੰਬੇਦਕਰ ਜੀ ਕਿਹਾ ਕਰਦੇ ਸੀ ਕਿ ਜਿਹੜਾ ਜਿਹੜਾ ਸਿੱਖਿਆ ਨਾ ਤੇ ਛੇੜੀ ਦਾ ਦੁੱਧ ਵਰਗੀ ਹੁੰਦੀ ਹੈ ਜਿਨੇ ਦੁੱਧ ਪੀਤਾ ਹੋਊ ਸਿੱਖਿਆ ਦਾ ਉਹ ਦਿਖਾੜੇਗਾ ਜ਼ਰੂਰ ਸੋ ਜਿਹੜੇ ਬੱਚੇ ਪੜ੍ਹ ਲਿਖ ਕੇ ਉਹ ਪੜ੍ਹ ਲਿਖ ਕੇ ਆਪਣੇ ਹੱਕਾਂ ਪ੍ਰਤੀ ਵੀ ਜਾਗਰੂਕ ਹੁੰਦੇ ਨੇ ਉਹ ਸਮਾਜ ਦਾ ਵੀ ਨਿਰਮਾਣ ਕਰਦੇ ਨੇ ਚੰਗੇ ਸੋਹਰਦ ਸਮਾਜ ਦਾ ਨਿਰਮਾਣ ਕਰਦੇ ਤਾਂ ਅੱਜ ਉਸ ਲਈ ਇਕੱਠੇ ਹੋਏ ਸੀ ਇਕੱਠੇ ਹੋ ਕੇ ਅੱਜ ਜੋ ਤੁਹਾਨੂੰ ਮੈਂ ਆંકੜੇ ਦੱਸੇ ਨੇ ਇਹ ਇਹ ਸਾਰੀ ਜੇ ਤੁਸੀਂ ਇਹ ਰਕਮ ਕਰੋ ਤਾਂ ਕਈ ਕਰੋੜ ਰੁਪਇਆ ਬਣ ਜਾਂਦਾ ਹੈ ਕਈ ਕਰੋੜ ਰੁਪਇਆ ਲਾ ਕੇ ਆ ਸਿਰਫ ਅਸੀਂ ਹਲੇ ਅੱਜ ਦੇ 6 ਸਕੂਲਾਂ ਦਾ ਦੱਸਿਆ ਹੈ ਅਰਸੋਂ ਨੂੰ ਤੁਹਾਨੂੰ ਅਸੀਂ ਹੋਰ ਸਕੂਲਾਂ ਦੇ ਬਾਰੇ ਵਿੱਚ ਬੁਲਾ ਕੇ ਐਡਾ ਹੀ ਆਪਾਂ ਪ੍ਰੈਸ ਕਾਨਫਰੰਸ ਕਰਾਂਗੇ ਧੰਨਵਾਦ। ਉਹ ਵੀ ਇੱਕ ਛੋਟਾ ਜਿਹਾ ਹੋਰ ਕਿਉਂਕਿ ਕੋਈ ਖੰਨੇ ਤੋਂ ਆਇਆ ਲਹੇੜੀ ਰੋਡ ਦਾ ਜਿਹੜਾ ਪੁਲਾ ਹੈ ਬਹੁਤ ਜ਼ਿਆਦਾ ਤਸਨ ਜੋ ਹੋਇਆ ਪਿਆ ਹੈ ਬੜੇ ਐਕਸੀਡੈਂਟ ਜਿਹੜੇ ਆ ਅੱਜ ਦੀ ਜਿਹੜੀ ਅੱਜ ਦੀ ਜਿਹੜੀ ਇਹ ਆਪਣੀ ਉਹ ਹੈ ਨਾ ਇਹਨੂੰ ਆਪਾਂ ਸਿੱਖਿਆ ਤੇ ਰੱਖਾਂਗੇ ਇਹਦੇ ਲਈ ਆਪਾਂ ਅਲੱਗ ਤੋਂ ਇੱਕ ਹੈ ਜਿਹੜੀ ਉਹ ਕਰਾਂਗਾ। ਪਹਿਲਾਂ ਤਾਂ ਜੀ ਮੈਂ ਅਨਮੋਲ ਸੂਦਾਂ ਜੀ ਬਲਾਕ ਰਿਸੋਰਸ ਕੋਆਰਡੀਨੇਟਰ ਹੈ ਬਲਾਕ ਖੰਨਾ 2 ਦਾ। ਸਾਨੂੰ ਨਾ ਜੀ ਕਾਈਂ ਟੂ ਟਾਈਮ ਸਕੂਲਾਂ ਦੇ ਵਿੱਚ ਵਿਜ਼ਿਟ ਕਰਨ ਲਈ ਜਾਣਾ ਪੈਂਦਾ ਹੈ ਮਤਲਬ ਜੋ ਅਸੀਂ ਹੁਣ ਥੋੜੇ ਜਿਹੇ ਟਾਈਮ ਦੇ ਵਿੱਚ ਫਰਕ ਦੇਖਿਆ ਤਾਂ ਕਈ ਵਾਰ ਜੇ ਅਸੀਂ ਜਾ ਕੇ ਸਕੂਲ ਦਾ ਰਿਜ਼ਲਟ ਦੇਖੀ ਤਾਂ ਸਾਨੂੰ ਐਂ ਲੱਗਦਾ ਹੁੰਦਾ ਕਿ ਅਸੀਂ ਕਿਸੇ ਪ੍ਰਾਈਵੇਟ ਸਕੂਲ 'ਚ ਬੈਠੇ ਹਾਂ ਬੱਚਿਆਂ ਦੇ ਨੰਬਰ ਹੈ ਕਿਸੇ ਦੇ 98% ਨੰਬਰ ਆ ਰਹੇ ਨੇ ਕਿਸੇ ਦੇ 99% ਆ ਰਹੇ ਨੇ ਔਰ ਬੱਚਿਆਂ ਨੂੰ ਵੀ ਜੇ ਜਾ ਕੇ ਪੁੱਛੀ ਰਹਿਣਾਂ ਜੀ ਬੱਚੇ ਐਂ ਨਹੀਂ ਮਹਿਸੂਸ ਕਰਦੇ ਕਿ ਅਸੀਂ ਵੀ ਅਸੀਂ ਸਰਕਾਰੀ ਸਕੂਲ 'ਚ ਹੈ ਉਹਨਾਂ ਦੇ ਆਈ ਕਾਰਡ ਵੀ ਪਾਏ ਹੋਏ ਨੇ ਬਕਾਇਦਾ ਪੂਰੇ अच्छा जे ਉਹਨਾਂ ਨੂੰ ਬੁੱਕਸ ਵਗੈਰਾ ਨੇ ਉਹ ਟਾਈਮ ਨਾਲ ਮਿਲ ਰਹੀਆਂ ਨੇ ਸਰਕਾਰ ਵੱਲੋਂ ਵੀ ਜਿਹੜੇ ਪ੍ਰੋਜੈਕਟ ਨੇ ਜਿਵੇਂ ਮਿਸ਼ਨ ਸਮਰੱਥ ਪ੍ਰੋਜੈਕਟ ਸ਼ੁਰੂ ਕੀਤਾ ਇਹਨਾਂ ਨੇ ਹੁਣ 3.0 ਸ਼ੁਰੂ ਕੀਤਾ ਹੈ ਮਤਲਬ ਸਰਕਾਰ ਨੇ ਇਹ ਚੀਜ਼ ਨੋਟ ਕੀਤੀ ਕਿ ਬੱਚੇ ਮੈਥ ਇੰਗਲਿਸ਼ ਔਰ ਪੰਜਾਬੀ ਦੇ ਵਿੱਚ ਥੋੜਾ ਪਿੱਛੇ ਚੱਲ ਰਹੇ ਨੇ ਜਿਹਨੂੰ ਠੀਕ ਕਰਨ ਵਾਸਤੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਅਸੀਂ ਬਹੁਤ ਹੀ ਤਹਿ ਦਿਲੋਂ ਇਸ ਸਰਕਾਰ ਦਾ ਸਰਦਾਰ ਤਰੁਪੀ ਸਿੰਘ ਸੌਂਜੀ ਦਾ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਹੀ ਸਰਵਾਨਵੰਦ ਕਰਦੇ ਐ ਇਸ ਗੱਲ ਨੂੰ ਕਿ ਸਾਡੇ ਬੱਚਿਆਂ ਨੂੰ ਉਹਨਾਂ ਨੇ ਸਰਦਕਾ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਲਿਆ ਕੇ ਖੜਾ ਕਰਤਾ ਇਹ ਸਰਦਾਰਾਂ ਵੀ ਦੇ ਇਨ ਮੰਨਦੇ ਹੋ ਜੀ ਜਾਂ ਸਕੂਲਾਂ ਦੇ ਵਿੱਚ ਕੀੜਾ ਸੀ ਉਹ ਸਾਇਦ ਮਿਲੀ ਜੁਲੀ ਹੈ ਜੀ ਇਹ ਕਿਉਂਕਿ ਟੀਚਰ ਵੀ ਤਾਂ ਹੀ ਐਫਰਟ ਕਰ ਸਕਣਗੇ ਜੇ ਉਹਨਾਂ ਨੂੰ ਡਿਪਾਰਟਮੈਂਟ ਵੱਲੋਂ ਕੋਈ ਨਾ ਕੋਈ ਟਾਈਮ ਟੂ ਟਾਈਮ ਮਟੀਰੀਅਲ ਮਿਲਦਾ ਰਹੂਗਾ ਕੋਈ ਵੀ ਪ੍ਰੋਜੈਕਟ ਹੈ ਜੀ ਉਹ ਟਾਈਮ ਨਾਲ ਸ਼ੁਰੂ ਹੋਊਗਾ ਤਾਂ ਹੀ ਟੀਚਰ ਵੀ ਉਹਦੇ ਤੇ ਐਫਰਟ ਕਰ ਸਕਣਗੇ ਮਤਲਬ ਪਹਿਲੇ ਸਰਦਾਰਾਂ ਨੇ ਪਹਿਲਾਂ ਸਰਾਰਾਂ ਗੱਈਆਂ ਨੇ ਉਹਨਾਂ ਕਰਿਓ ਕੀ ਜ਼ਿਆਦਾ ਨਹੀਂ ਹੋਇਆ ਮੀਂਹ ਅਸੀਂ ਇਹ ਨਹੀਂ ਕਹਿ ਸਕਦੇ ਜੋ ਨਾ ਵੱਲੋਂ ਨਹੀਂ ਹੋਇਆ ਬਟ ਉਹ ਕਈ ਵਾਰ ਨਾ ਜਿਵੇਂ ਬੁੱਕਸ ਐ ਲੇਟ ਹੋ ਜਾਂਦੀਆਂ ਸੀਗੀਆਂ ਸਾਨੂੰ ਹੁਣ ਜੇ ਤੁਸੀਂ ਦੇਖੋ ਨਵੇਂ ਸੈਸ਼ਨ ਦੇ ਵਿੱਚ ਬੱਚਿਆਂ ਦੇ ਹੱਥਾਂ ਦੇ ਵਿੱਚ ਨਵੀਆਂ ਕਿਤਾਬਾਂ ਹੈਗੀਆਂ ਨੇ ਕੋਈ ਹੋਰ ਪ੍ਰੋਜੈਕਟ ਚੱਲੇ ਨੇ ਕਈ ਵਾਰ ਲੇਟ ਹੋ ਜਾਂਦੇ ਸੀਗੇ ਐਗਜ਼ਾਮ ਦਾ ਟਾਈਮ ਹੁੰਦਾ ਸੀਗਾ ਪ੍ਰੋਜੈਕਟ ਕੋਈ ਹੋਟਲ ਰਿਹਾ ਹੁੰਦਾ ਸੀਗਾ ਮਤਲਬ ਹੁਣ ਜੋ ਪ੍ਰੋਜੈਕਟ ਚੱਲੇ ਨੇ ਤਾਂ ਹਰ ਇੱਕ ਚੀਜ਼ੇ ਟਾਈਮ ਟੂ ਟਾਈਮ ਬੱਚਿਆਂ ਨੂੰ ਵੀ ਟਾਈਮ ਟੂ ਟਾਈਮ ਮਿਲਦੀ ਹੈ ਟੀਚਰ ਵੀ ਆਪਣੇ ਹਿਸਾਬ ਨਾਲ ਬੱਚਿਆਂ ਦੇ ਉਹ ਕੰਮ ਕਰ ਰਹੇ ਨੇ ਤੁਸੀਂ ਦੇਖਿਆ ਹੋਊਗਾ ਹੁਣ ਥੋੜੇ ਜਿਹਾ ਟਾਈਮ 'ਚ ਟੀਚਰ ਫਿਨਲੈਂਡ ਫਿਨਲ ਮਤਲਬ ਜੋ ਵੀ ਉਹਨਾਂ ਨੇ ਉਤੋਂ ਕੋਈ ਸਿੱਖਿਆ ਹੋਊਗਾ ਉਹ ਬੱਚਿਆਂ ਨੂੰ ਹੀ ਅਫਰੋਲ ਮਿਲਣਾ ਹੋ। ਮਤਲਬ ਮੈਂ ਇਸ ਗੱਲ ਦਾ ਮੈਂ ਮਤਲਬ ਦਾਵਾ ਤਾਂ ਨਹੀਂ ਕਰਦਾ ਮੈਂ ਵਿਸ਼ਵਾਸ ਦਵਾਨਾ ਕਿ ਆਨਲਾ ਟਾਈਮ ਇਹ ਜਾਊਗਾ ਕਿ ਜਿਵੇਂ ਆਪਾਂ ਕਹਿੰਦੇ ਆਂ ਪ੍ਰਾਈਵੇਟ ਸਕੂਲ ਦੇ ਵਿੱਚ ਦਾਖਲੇ ਵਾਸਤੇ ਆਪਾਂ ਨੂੰ ਕਈ ਵਾਰ ਸਕੂਲਾਂ 'ਚ ਜਾ ਕੇ ਲਾਈਨਾਂ 'ਚ ਲੱਗਣਾ ਪੈਂਦਾ ਹੈ। ਇਹ ਮੈਂ ਰਜਿਸਟ੍ਰੇਸ਼ਨ ਪਹਿਲਾਂ ਕਰਾਣੀ ਪੈਂਦੀ ਹੈ। ਸਰਕਾਰੀ ਸਕੂਲਾਂ ਦੇ ਵਿੱਚ ਵੀ ਇਦਾਂ ਹੀ ਹੋਇਆ ਕਰੂਗਾ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ ਦਾਖਲੇ ਲਈ ਪਹਿਲਾਂ ਰਜਿਸਟ੍ਰੇਸ਼ਨ ਕਰਾਣੀ ਪਿਆ ਕਰੂਗੀ, ਵੇਟਿੰਗ 'ਚ ਹੋਇਆ ਕਰੂਗਾ ਦਾਖਲਾ ਉਹਨਾਂ ਦਾ। ਜਿਸ ਤਰ੍ਹਾਂ ਨਾਲ ਸਰਕਾਰੀ ਸਕੂਲ ਅੱਗੇ ਕਰੋਗਾ।